ਹਾਂਜੀ ਦੋਸਤੋ, ਸਾਰਿਆਂ ਨੂੰ ਪਹੁੰਚ ਰਹੇ ਹਾਂ ਗੁਰਦੁਆਰਾ ਸਾਹਿਬ, ਜਿੱਥੇ ਕਿ ਸਾਲਾਨਾ ਵਰਸ਼ੀ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸਾਹਮਣੇ ਗੇਟ ਦੇ ਉੱਪਰ ਸੇਵਾਦਾਰ ਖੜੇ ਨੇ, ਜੋ ਕਿ ਪਾਰਕਿੰਗ ਦਾ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਪਾਰਕਿੰਗ ਦੀ ਸੇਵਾ ਵੀ ਕਰਦੇ ਆ। ਸੋ ਵੀਰੇ ਨੇ ਆਪਣੀ ਮੋਟਰਸਾਈਕਲ ਦੀ ਜਿਹੜੀ ਪਰਚੀ ਹੈ ਉਹ ਕੱਟਤੀ ਤੇ ਹੁਣ ਆਪਾਂ ਆਪਣਾ ਮੋਟਰਸਾਈਕਲ ਪਾਰਕਿੰਗ ਵੱਲ ਲੈ ਕੇ ਜਾ ਰਹੇ ਹਾਂ। ਮੋਟਰਸਾਈਕਲ ਨੂੰ ਦਿੱਤਾ ਆਪਾਂ ਪਾਰਕਿੰਗ ਦੇ ਵਿੱਚ ਰੋਕ ਤੇ ਹੁਣ ਤੁਹਾਨੂੰ ਅੱਗੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾ ਰਹੇ ਹਾਂ। ਆਓ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਬਾਬਾ ਦਰਸ਼ਨ ਸਿੰਘ ਜੀ ਦੇ। ਸੋ ਜੋ ਵੀ ਆਪਣੇ ਲਾਗੇ ਤੇਗੇ ਦੇ ਜਿੰਨੇ ਵੀ ਪਿੰਡ ਹੈ, ਇਸ ਫੱਤਾ ਮਾਲੋਕਾ ਗੁਰਦੁਆਰਾ ਸਾਹਿਬ ਦੇ ਪ੍ਰਤੀ ਆਪਣੇ ਦਿਲ 'ਚ ਸ਼ਰਧਾ ਰੱਖਦੇ ਨੇ। ਕੋਈ ਵੀ ਘਰ ਆਪਣੇ ਜਿਵੇਂ ਟਰੈਕਟਰ, ਮੋਟਰਸਾਈਕਲ ਜਾਂ ਗੱਡੀ, ਤਾਂ ਸਭ ਤੋਂ ਪਹਿਲਾਂ ਹਰ ਇੱਕ ਦੇ ਦਿਲ ਦੇ ਵਿੱਚ ਇਹੀ ਭਾਵਨਾ ਹੁੰਦੀ ਹੈ ਕਿ ਗੁਰਦੁਆਰਾ ਸਾਹਿਬ ਆਪਾਂ ਨਵੇਂ ਆਪਣੀ ਮਸ਼ੀਨਰੀ ਜਾਂ ਆਪਣੇ ਵਹੀਕਲ ਨੂੰ ਲੈ ਕੇ ਜਾਈਏ ਤੇ ਬਾਬਾ ਦਰਸ਼ਨ ਸਿੰਘ ਅੱਗੇ ਲੈ ਕੇ ਜਾਵਾਂਗੇ ਸ੍ਰੀ ਦਰਬਾਰ ਸਾਹਿਬ ਵੱਲ, ਜੋ ਕਿ ਉੱਪਰਲੀ ਮੰਜ਼ਿਲ ਦੇ ਉੱਪਰ ਮਤਲਬ ਦਰਬਾਰ ਸਾਹਿਬ ਬਣਿਆ ਹੋਇਆ।
ਆਓ ਆਪਾਂ ਉੱਪਰ ਚੱਲ ਕੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਈਏ ਅਤੇ ਸੰਗਤਾਂ ਦੇ ਨਮਸਤਕ ਕਰਾਈਏ। ਇਸ ਫੱਤਾ ਮਾਲੋਕਾ ਦੀ ਬਰਸੀ ਦਾ ਸਾਰੇ ਤਕਰੀਬਨ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਹੈ, ਸਾਰੀਆਂ ਸੰਗਤਾਂ ਨੂੰ ਬਹੁਤ ਹੀ ਪੂਰਾ ਸ਼ਰਧਾ ਭਾਵਨਾ ਦੇ ਨਾਲ ਚਾਅ ਹੁੰਦਾ ਹੈ। ਸੋ ਜਿੰਨੇ ਵੀ ਕਿੰਨਾ ਵੀ ਕਿਸੇ ਨੂੰ ਕੰਮ ਹੋਵੇ, ਚਾਹੇ ਖੇਤ ਹੈ, ਚਾਹੇ ਕੋਈ ਕਿਤੇ ਵੀ ਹੈ, ਸੋ ਸਮੇਂ 'ਚੋਂ ਸਮਾਂ ਕੱਢ ਕੇ ਬਰਸੀ ਵਾਲੇ ਦਿਨ, ਭੋਗ ਵਾਲੇ ਦਿਨ ਤਾਂ ਜ਼ਰੂਰ ਹੀ ਸਮੇਂ 'ਚੋਂ ਸਮਾਂ ਕੱਢ ਕੇ ਹਰ ਕੋਈ ਪਹੁੰਚਦਾ ਹੈ। ਸੋ ਆਪਾਂ ਹੁਣ ਪਹੁੰਚ ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋਵਾਂਗੇ। ਸੋ ਸੰਗਤਾਂ ਵੀ ਦਰਬਾਰ ਸਾਹਿਬ ਦੇ ਵਿੱਚ ਬਿਰਾਜਮਾਨ ਹਨ। ਆਪਾਂ ਅਰਦਾਸ ਬੇਨਤੀ ਕਰਦੇ ਹਾਂ ਆਪਣੇ ਪੂਰੇ ਨਗਰ ਦੇ ਲਈ, ਫੱਤਾ ਮਾਲੋਕਾ ਨਗਰ ਦੇ ਲਈ ਅਤੇ ਜਿੰਨੇ ਵੀ ਆਪਣੇ ਆਲੇ ਦੁਆਲੇ ਦੇ ਹੋਰ ਪਿੰਡ, ਹੋਰ ਨਗਰ ਨੇ, ਸਾਰਿਆਂ ਦੀ ਤੰਦਰੁਸਤੀ ਦੇ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ। ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਡੇ ਇਲਾਕੇ ਨੂੰ ਤੰਦਰੁਸਤੀਆਂ ਬਖਸ਼ਿਓ। ਸੋ ਹੁਣ ਆਪਾਂ ਤੁਹਾਨੂੰ ਇੱਕ ਉੱਪਰ ਝਾਤ ਮਰਵਾਵਾਂਗੇ ਪੱਖੇ ਵੱਲ, ਜੋ ਕਿ ਬਾਬਾ ਦਰਸ਼ਨ ਸਿੰਘ ਜੀ ਨੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਵਧੀਆ ਕੋਈ ਬਾਹਰੋਂ ਨਵੀਂ ਟੈਕਨੀਕ ਦਾ ਉਹ ਜੋ ਪੱਖਾ ਉੱਪਰ ਚੱਲ ਰਿਹਾ ਉਹ ਮੰਗਵਾਇਆ, ਜੋ ਕਿ ਬਾਕੀ ਜਿੰਨੇ ਵੀ ਦਰਬਾਰ ਸਾਹਿਬ 'ਚ ਜ਼ਿਆਦਾ ਪੱਖੇ ਲੱਗੇ ਹੋਏ ਸੀ ਉਹਨਾਂ ਦੀ ਥਾਂ 'ਤੇ ਇਹ ਇਕੱਲਾ ਹੀ ਕੰਮ ਕਰ ਰਿਹਾ ਬਿਲਕੁਲ ਸਲੋ ਸਪੀਡ 'ਤੇ। ਪਿੰਡ ਫੱਤਾ ਮਾਲੋਕਾ ਵਿਖੇ ਬ੍ਰਹਮ ਗਿਆਨੀ ਸੰਤ ਬਾਬਾ ਅਮਰ ਸਿੰਘ ਕਿਰਤੀ ਜੀ ਦੀ 31ਵੀਂ ਤੇ ਮਹੰਤ।
ਹਾਂਜੀ ਸੰਗਤ ਜੀ, ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਗੀਠਾ ਸਾਹਿਬ ਵੱਲ, ਜਿੱਥੇ ਕਿ ਇੱਕ ਮਨ ਇੱਕ ਚਿੱਤ ਹੋ ਕੇ ਬੈਠਣ ਦੇ ਨਾਲ ਮਨ ਦੇ ਵਿੱਚ ਬਹੁਤ ਹੀ ਸ਼ਾਂਤੀ, ਸਕੂਨ ਮਿਲਦਾ ਹੈ। ਜਿੱਥੇ ਸੋ ਇੱਕ ਅੰਗੀਠਾ ਸਾਹਿਬ ਬਾਰੇ ਕਿਹਾ ਵੀ ਜਾਂਦਾ ਹੈ ਵੀ ਜੋ ਵੀ ਇਲਾਕੇ ਦੀਆਂ ਸੰਗਤਾਂ ਆਪਣੇ ਦਿਲ ਦੇ ਵਿੱਚ ਕੋਈ ਵੀ ਆਪਣੇ ਕੰਮ ਦੇ ਪ੍ਰਤੀ ਸੁੱਖ ਸੁੱਖਦੀਆਂ, ਕੋਈ ਵੀ ਹਰ ਇੱਕ ਬੰਦੇ ਦੀ ਜੋ ਵੀ ਆਪਣੀ ਕਾਮਨਾ ਭਾਵਨਾ ਜੋ ਵੀ ਹੁੰਦੀ ਹੈ ਆਪਣੇ ਜ਼ਿੰਦਗੀ ਦੇ ਰੁਝੇਵਿਆਂ ਨੂੰ ਲੈ ਕੇ ਜਾਂ ਆਪਣੇ ਕਬੀਲਦਾਰੀਆਂ ਦੇ ਚੱਕਰਾਂ ਨੂੰ ਲੈ ਕੇ, ਸੋ ਇੱਥੇ ਸੱਚੇ ਦਿਲੋਂ ਕੀਤੀ ਹੋਈ ਅਰਦਾਸ, ਸੱਚੇ ਦਿਲੋਂ ਸੁੱਖੀ ਹੋਈ ਸੁੱਖ ਪੂਰੀ ਹੁੰਦੀ ਹੈ। ਅੰਗੀਠਾ ਸਾਹਿਬ ਦੇ ਵਿੱਚ ਬੈਠ ਕੇ ਇੰਨਾ ਸਕੂਨ ਕਿਤੇ ਨਹੀਂ ਮਿਲਦਾ ਜਿੰਨਾ ਇੱਥੇ ਅੰਗੀਠਾ ਸਾਹਿਬ ਦੇ ਵਿੱਚ ਬੈਠ ਕੇ ਸੰਗਤਾਂ ਨੂੰ ਮਿਲਦਾ ਹੈ। ਸੋ ਜੋ ਵੀ ਆਪਣੇ ਦਿਲ ਦੇ ਵਿੱਚ ਸੁੱਖ ਸੁੱਖਦਾ ਹੈ ਤਾਂ ਉਹ ਪੂਰੀ ਹੁੰਦੀ ਹੈ। ਹੁਣ ਤੁਹਾਨੂੰ ਆਪਾਂ ਸਾਹਿਬ ਦੇ ਲਈ ਮੰਗਵਾ ਕੇ ਲਾਏ ਹੋਏ ਹਨ। ਤੇ ਇਸ ਨਗਰ ਦੀ ਵੀ ਪੂਰੀ ਸ਼ਰਧਾ ਗੁਰਦੁਆਰਾ ਸਾਹਿਬ ਦੇ ਉੱਪਰ ਟਿਕੀ ਹੋਈ ਹੈ। ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਤਕਰੀਬਨ।
ਛਕਾਇਆ ਜਾਂਦਾ ਹੈ ਤੇ ਉਸ ਦਿਨ ਭੀੜ ਇੰਨੀ ਜ਼ਿਆਦਾ ਹੁੰਦੀ ਹੈ ਕਿ ਸੇਵਾਦਾਰਾਂ ਨੂੰ ਲੰਗਰ ਛਕਾਉਣ ਵੇਲੇ ਬਹੁਤ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਹੈ। ਜਿਵੇਂ ਪਾਰਕਿੰਗ ਨੂੰ ਲੈ ਕੇ ਜੋ ਦੂਸਰੀ ਸਾਈਡ ਹਾਂਜੀ ਸੰਗਤ ਜੀ, ਹੁਣ ਤੁਹਾਨੂੰ ਆਪਾਂ ਉਸ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਸੇਵਾਦਾਰ ਵੀਰ ਤੇ ਹਲਵਾਈ ਪੂਰਾ ਖੁੱਲ੍ਹਾ ਹੀ ਪ੍ਰਬੰਧ ਕੀਤਾ ਜਾਂਦਾ ਹੈ।
ਲੰਗਰ ਦਾ ਕਰਕੇ ਕੋਈ ਸੇਵਾਦਾਰਾਂ ਨੂੰ ਕੋਈ ਦਿੱਕਤ ਨਾ ਆਵੇ, ਆਰੇ ਦਾ ਪ੍ਰਬੰਧ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਗਿਆ ਹੈ। ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪੇੜ ਪੌਦੇ ਲਗਾਏ ਹੋਏ ਹਨ ਤੇ ਇਹਨਾਂ ਦੇ ਉੱਪਰ ਪੰਛੀਆਂ ਦੇ ਆਲ੍ਹਣੇ ਵੀ ਬਣੇ ਹੋਏ ਹਨ ਤੇ ਪੰਛੀਆਂ ਦੀਆਂ ਆਵਾਜ਼ਾਂ ਵੀ ਸੁਣਾਈ ਦਿੰਦੀਆਂ ਹਨ। ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਫੱਤਾ ਮਾਲੋਕਾ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਹੁਣ।
ਜੋ ਕਿ ਗੁਰਦੁਆਰਾ ਸਾਹਿਬ ਫੱਤਾ ਮਾਲੋਕਾ ਨੂੰ ਲੈ ਕੇ ਬਰਸੀ ਦੇ ਸਾਲਾਨਾ ਸਮਾਗਮਾਂ ਨੂੰ ਲੈ ਕੇ ਬਣਾਇਆ ਗਿਆ ਹੈ। ਪੂਰਾ ਜ਼ਰੂਰ ਦੇਖੋ ਜੀ ਤੇ ਨਾਲ ਦੀ ਨਾਲ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸੰਗਤਾਂ ਨੂੰ ਬੇਨਤੀ ਹੈ ਵੀ ਸਾਡਾ YouTube channel Zimidar Gill ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।